ਜੇ ਆਪਾਂ ਅੱਜ ਦੀ ਮੁੱਖ ਖਬਰ ਦੀ ਗੱਲ ਕਰੀਏ ਤਾਂ ਉਹ ਹੈ ਪੰਜਾਬ ਦੀ ਪੋਲਿਟਿਕਸ ਦੇ ਲਿਹਾਜ਼ ਨਾਲ ਬਹੁਤ ਮਹੱਤਵਪੂਰਨ, ਜੁੜੀ ਹੈ ਆਮ ਆਦਮੀ ਪਾਰਟੀ ਦੀ ਸਰਗਰਮੀ ਦੇ ਨਾਲ। ਦਰਅਸਲ ਕੀ ਹੈ ਕਿ ਇੱਕ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਖੁਫੀਆ ਡਿਪਾਰਟਮੈਂਟ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੀ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟੋਹ ਲੈ ਰਿਹਾ ਹੈ, ਸੂਹ ਲੈ ਰਿਹਾ ਹੈ, ਤੇ ਫਿਰ ਉਹ ਜਿਹੜੀ ਸਾਰੀ ਸੂਚਨਾ ਹੈ ਉਹ ਜਾ ਕੇ ਅੱਗੇ ਦਿੱਲੀ ਦਾ ਜਿਹੜਾ ਡਾਟਾਬੇਸ ਹੈ ਉੱਥੇ ਜਾ ਕੇ ਜਮ੍ਹਾਂ ਹੋ ਰਹੀ ਹੈ। ਮਤਲਬ ਸਾਫ਼ ਹੈ, ਇਸ ਨੂੰ ਆਪਾਂ ਜੇ ਸਰਲ ਅੱਖਰਾਂ ਦੇ ਵਿੱਚ ਸਮਝਣਾ ਹੋਵੇ ਕਿ ਦਰਅਸਲ ਸੱਤਾ ਤੋਂ ਲਾਂਭੇ ਹੁੰਦਿਆਂ ਇੱਕ ਚੀਜ਼ ਨੂੰ ਨੋਟ ਕਰਿਓ ਕਿ ਗੱਲਾਂ ਕੁਝ ਹੋਰ ਹੁੰਦੀਆਂ, ਸੱਤਾ ਦੇ ਵਿੱਚ ਰਹਿਣ ਉਪਰੰਤ ਉਹ ਚੀਜ਼ਾਂ ਬਦਲ ਜਾਇਆ ਕਰਦੀਆਂ। ਜਿਵੇਂ ਇਹਨਾਂ ਨੇ ਸੱਤਾ ਸੰਭਾਲੀ, ਤੁਹਾਨੂੰ ਪਤਾ ਹੀ ਹੈ, ਵਿਜੇਂਦਰ ਸਿੰਗਲਾ, ਅਮਿਤ ਕੋਟਫਤਿਹ ਜੀ ਸਰਾਰੀ, ਫਿਰ ਕੁਝ ਹੋਰ ਬੀਬੀਆਂ ਦੇ ਵਿਵਾਦ ਵੀ ਲੈ ਲਓ ਤੁਸੀਂ। ਇੱਕ ਬੀਬੀ ਨੂੰ ਤਾਂ ਮੰਤਰੀ ਮੰਡਲ ਚੋਂ ਇਹਨਾਂ ਨੇ ਕੱਢ ਵੀ ਦਿੱਤਾ ਸੀਗਾ, ਗਗਨ ਅਨਮੋਲ ਮਾਨ। ਇਸੇ ਤਰ੍ਹਾਂ ਫਿਰ ਬੀਬੀ ਭਰਾਜ, ਸੌਰੀ ਭਰਾਜ ਅਤੇ ਬੀਬੀ ਮਾਣੂਕੇ। ਇਹ ਮਤਲਬ ਕਿ ਕੁਝ ਜੇ ਤੁਸੀਂ ਦੇਖੋਗੇ ਐਸੇ ਮੈਂ ਨਾਮ ਲਏ ਨੇ ਜਿਨ੍ਹਾਂ ਦੀ ਕਹਿ ਲਓ ਕਿ ਕਾਰਕਰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਵਿਵਾਦਾਂ 'ਚ ਘਿਰ ਗਈ। ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਗਾ ਕਿ ਕੋਈ ਦੋਸ਼ ਸਿੱਧੀ ਹੋ ਗਈ ਹੈ, ਪਰ ਤਰ੍ਹਾਂ ਤਰ੍ਹਾਂ ਦੇ ਵਿਵਾਦ ਤਰ੍ਹਾਂ ਤਰ੍ਹਾਂ ਦੇ ਮੌਕਿਆਂ ਤੇ ਆ ਕੇ ਇਹਨਾਂ ਨੂੰ ਘੇਰਦੇ ਰਹੇ, ਇਹਨਾਂ ਦੇ ਨਾਲ ਚਿਬੜਦੇ ਰਹੇ। ਹੋਰ ਵੀ ਹੋਣਗੇ, ਮੈਂ ਕੁਝ ਨਾਮ ਤੁਹਾਨੂੰ ਮਿਸਾਲਨ ਲੈ ਕੇ ਦਿੱਤੇ ਨੇ ਕਿ ਬਈ ਇੱਕ ਮਿਸਾਲ ਦੇ ਤੌਰ ਤੇ ਇਹ ਕੁਝ ਨਾਮ ਨੇ। ਹੁਣ ਜਿਹੜਾ ਵਿਧਾਇਕਾਂ ਦਾ ਰਿਪੋਰਟ ਕਾਰਡ ਤਿਆਰ ਹੋ ਰਿਹਾ ਜਾਂ ਜਿਹੜੇ ਇਹਨਾਂ ਨੇ ਨਵੇਂ ਲਾਏ ਨੇ ਸੰਗਠਨ ਇੰਚਾਰਜ ਜਾਂ ਹਲਕਾ ਇੰਚਾਰਜ, ਇਹਨਾਂ ਸਾਰਿਆਂ ਦਾ ਜਿਹੜਾ ਰਿਪੋਰਟ ਕਾਰਡ ਤਿਆਰ ਹੋਏਗਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਹੋਵੇਗਾ ਕੀ। ਵੈਸੇ ਮਾਨ ਨਾਲ ਵੀ ਹੋ ਜਾਂਦਾ ਹਾਲੇ ਜੇ ਸਮਾਂ ਉਹਨਾਂ ਦੇ ਕਹਿ ਲਓ ਕਿ ਢੁਕਵੇਂ ਤੋਂ ਪ੍ਰਤੀਕੂਲ ਨਾ ਹੁੰਦਾ। ਹੁਣ ਤਾਂ ਢੁਕਵਾਂ, ਸੌਰੀ, ਜੇ ਢੁਕਵਾਂ ਨਾ ਹੋ ਕੇ ਪ੍ਰਤੀਕੂਲ ਹੁੰਦਾ, ਹਾਲੇ ਸਮਾਂ ਉਹਨਾਂ ਦੇ ਨਾਲ ਹੈ, ਉਹਨਾਂ ਦੀ ਲੱਕ ਕੰਮ ਕਰ ਰਹੀ ਹੈ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਕੋਈ ਬਦਲਵਾਂ ਚਿਹਰਾ ਉਹਨਾਂ ਵਾਸਤੇ ਹੈ ਨਹੀਂਗਾ। ਪਰ ਜੇ ਤੁਸੀਂ ਦੇਖੋਗੇ ਜਿਹੜੀ ਇਹ ਰਿਪੋਰਟ ਤਿਆਰ ਕਰਵਾਈ ਜਾ ਰਹੀ ਆ ਖੁਫੀਆ ਢੰਗ ਦੇ ਨਾਲ, ਤਾਂ ਇਹਦੇ ਵਿੱਚ ਇੱਕ ਗੱਲ ਸਾਫ਼ ਹੈ ਕਿ ਕੁਝ ਸਿਟਿੰਗ ਜਿਹੜੇ MLAs ਨੇ, ਉਹਨਾਂ ਦੀ ਪਰਫਾਰਮੈਂਸ ਨੂੰ ਆਂਕਿਆ ਜਾਊਗਾ, ਮਤਲਬ ਕਿ ਉਹਨਾਂ ਦਾ ਕੰਮਕਾਰ ਕਿਸ ਤਰ੍ਹਾਂ ਦਾ ਬਈ, ਬੇਦਾਗ ਹੈ, ਦਾਗੀ ਹੈ। ਹੇਠ ਹੋ ਸਕਦਾ ਇਹਨਾਂ ਦੇ ਵਲੰਟੀਅਰ, ਇਹਨਾਂ ਦੇ ਆਪਣੇ ਨੇਤਾ, ਉਹ ਵੀ ਫੀਡਬੈਕ ਦੇਣ ਕਿ ਬਈ ਆਹ ਅੱਛਾ ਕੰਮ ਕਰ ਰਿਹਾ ਹੈ, ਆਹ ਤੇ ਇੱਥੇ ਫੱਟੇ ਚੱਕੀ ਜਾਂਦਾ, ਟਰੱਕ ਯੂਨੀਅਨ ਚੋਂ ਖਾ ਗਿਆ, ਟੈਂਪੂ ਯੂਨੀਅਨ ਚੋਂ ਖਾ ਗਿਆ, ਸਾਈਕਲ ਸਟੈਂਡ ਚੋਂ ਖਾ ਗਿਆ, ਇਹ ਤੇ ਜੀ ਥਾਣੇ ਚੋਂ ਵੀ ਹਿੱਸਾ ਲੈ ਜਾਂਦਾ ਹੈ ਜੀ, ਇਹ ਤੇ ਤਹਿਸੀਲ ਦੇ ਵਿੱਚੋਂ ਜਿੰਨੀਆਂ ਰਜਿਸਟਰੀਆਂ ਹੁੰਦੀਆਂ ਸ਼ਾਮ ਨੂੰ ਉਹਦਾ ਹਿਸਾਬ ਕਰਦਾ ਹੈ ਜੀ। ਮਤਲਬ ਕਿ ਇਸ ਤਰ੍ਹਾਂ ਦੇ ਦੋਸ਼ ਹੁੰਦੇ ਨੇ। ਸੱਟੇ ਵਾਲਿਆਂ ਤੋਂ ਵੀ ਅੱਜ ਕੱਲ੍ਹ ਕੁਛ ਲੀਡਰਾਂ ਦਾ ਨਾਮ ਆ ਰਿਹਾ ਕਿ ਸੱਟੇ ਵਾਲਿਆਂ ਨੂੰ ਵੀ ਸੱਟ ਮਾਰ ਜਾਂਦੇ ਨੇ। ਬਹਰਹਾਲ, ਇਹ ਸਾਰੀ ਜਿਹੜੀ ਹੈ ਉਹ ਖੁਫੀਆ ਰਿਪੋਰਟ ਫਿਰ ਉਹਨਾਂ ਦੇ ਕੋਲ ਜਾਵੇਗੀ ਤੇ ਇਸ ਤਰ੍ਹਾਂ ਦੇ ਜਿਹੜੇ ਵਿਧਾਇਕ ਹੋਣਗੇ ਜਾਂ ਮੰਤਰੀ ਹੋਣਗੇ, ਉਹ ਖੁਫੀਆ ਰਿਪੋਰਟ ਉਹਨਾਂ ਦੀ ਫਾਈਲ ਦੇ ਨਾਲ ਲੱਗ ਜਾਏਗੀ। ਮੈਂ ਹੁਣ ਤੁਹਾਨੂੰ ਅੱਜ ਦੱਸ ਦਿੰਦਾ ਕਿ ਅਗਾਂਹ ਕੀ ਹੋਏਗਾ। ਉਹ ਖੁਫੀਆ ਰਿਪੋਰਟ ਜਦੋਂ ਲੱਗ ਜਾਏਗੀ ਤਾਂ ਐਂਡ ਤੇ ਜਾ ਕੇ, ਐਂਡ ਆਫ ਦਾ ਡੇ ਕੀ ਹੋਣਾ ਕਿ ਇਹ ਥੋਕ 'ਚ ਟਿਕਟਾਂ ਕੱਟਣਗੇ। ਜਿੰਨੇ ਹੁਣ ਤੁਸੀਂ ਦੇਖ ਰਹੇ ਹੋ ਨਾ MLA, ਸ਼ਾਇਦ ਇਹ ਤੁਹਾਨੂੰ ਇੱਕ ਹਿੱਸਾ ਹੀ ਦਿਖਾਈ ਦੇਣਗੇ, ਚਾਰ ਪੰਜ ਹਿੱਸੇ ਇਹ ਉੱਡ ਜਾਣਗੇ। ਵੱਜੇ ਅੱਡੀ ਤੇ ਉੱਡਣ ਮੋਰ ਭੁੱਲਿਆ ਜਾਣਾ, ਜਦੋਂ ਜਵਾਨੀ ਜ਼ੋਰ ਸੀ ਬੇਜਾਨ। ਇਹ ਮੋਰ ਤੁਹਾਨੂੰ ਉੱਡਦੇ ਨਜ਼ਰ ਆਉਣਗੇ। ਉਹਦਾ ਕਾਰਨ ਕਿ ਇਹਨਾਂ ਨੂੰ ਦਿਖਾ ਦਿੱਤਾ ਜਾਏਗਾ ਕਿ ਤੁਸੀਂ ਆਹ ਕੁਛ ਕਰਦੇ ਰਹੇ, ਤੁਹਾਡੀ ਟਿਕਟ ਕੱਟਣੀ ਜਿਹੜੀ ਉਹ ਜ਼ਰੂਰ ਹੈ। ਤੇ ਬਹੁਤਿਆਂ ਨੂੰ ਦਾਬਾ ਵੀ ਇਹ ਮਾਰਿਆ ਜਾਏਗਾ ਕਿ ਜੇ ਤੁਸੀਂ ਕੋਈ ਹੀਲ ਹੁੱਜਤ ਕੀਤੀ, ਤੁਹਾਡੀ ਇਹ ਫਾਈਲ ਜਾਂਚ ਪੜਤਾਲ ਲਈ ਤੋਰ ਦਿੱਤੀ ਜਾਏਗੀ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮਾਨ ਸਾਹਿਬ ਵਾਸਤੇ ਵੀ ਇਹ ਨਹੀਂ ਹੈ ਕਿ ਰੈੱਡ ਕਾਰਪੇਟ ਦਿੱਲੀ ਨੇ ਵਿਛਾ ਰੱਖਿਆ, ਪਰ ਉਹਨਾਂ ਦੀ ਕਿਉਂਕਿ ਲੱਕ ਹਾਲੇ ਉਹਨਾਂ ਦੇ ਨਾਲ ਹੈ, ਕੋਈ ਉਹਨਾਂ ਦੇ ਬਰੋਬਰ ਚਿਹਰਾ ਹਾਲੇ ਨਿਕਲਿਆ ਨਹੀਂ, ਆਉਣ ਵਾਲੇ ਦਿਨਾਂ 'ਚ ਉਹ ਤਿਆਰ ਹੋ ਜਾਏਗਾ ਮੇਰੇ ਖਿਆਲ ਨਾਲ। ਤਾਂ ਇਸ ਕਰਕੇ ਮਾਨ ਸੇਫ ਜ਼ੋਨ ਦੇ ਵਿੱਚ ਹਾਲੇ ਤੁਸੀਂ ਮੰਨ ਸਕਦੇ ਹੋ, ਪਰੰਤੂ ਕੁਝ ਵਿਧਾਇਕ, ਮੰਤਰੀ ਜਾਂ ਇਹਨਾਂ ਦੇ ਜਿਹੜੇ ਲੀਡਰ ਆ, ਉਹ ਸਮਝ ਲਓ ਤੁਸੀਂ ਅੱਜ ਤੋਂ ਕਿ ਆਪਣੇ ਦਿਨ ਗਿਣਨੇ ਸਟਾਰਟ ਕਰ ਦੇਣ, ਹੌਲੀ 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 ਸ਼ਾਇਦ ਉਹਨਾਂ ਦਾ ਵੀ ਨੰਬਰ ਆ ਜਾਏਗਾ। ਜੇ ਆਪਾਂ ਅੱਜ ਦੀ ਮੁੱਖ ਖਬਰ ਦੀ ਗੱਲ ਕਰੀਏ ਤਾਂ ਉਹ ਹੈ ਪੰਜਾਬ ਦੀ ਪੋਲਿਟਿਕਸ ਦੇ ਲਿਹਾਜ਼ ਨਾਲ ਬਹੁਤ ਮਹੱਤਵਪੂਰਨ, ਜੁੜੀ ਹੈ ਆਮ ਆਦਮੀ ਪਾਰਟੀ ਦੀ ਸਰਗਰਮੀ ਦੇ ਨਾਲ। ਦਰਅਸਲ ਕੀ ਹੈ ਕਿ ਇੱਕ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਖੁਫੀਆ ਡਿਪਾਰਟਮੈਂਟ ਆਮ ਆਦਮੀ ਪਾਰਟੀ ਦੇ ਕੁਝ ਲੀਡਰਾਂ ਦੀ, ਮਤਲਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟੋਹ ਲੈ ਰਿਹਾ ਹੈ, ਸੂਹ ਲੈ ਰਿਹਾ ਹੈ, ਤੇ ਫਿਰ ਉਹ ਜਿਹੜੀ ਸਾਰੀ ਸੂਚਨਾ ਹੈ ਉਹ ਜਾ ਕੇ ਅੱਗੇ ਦਿੱਲੀ ਦਾ ਜਿਹੜਾ ਡਾਟਾਬੇਸ ਹੈ ਉੱਥੇ ਜਾ ਕੇ ਜਮ੍ਹਾਂ ਹੋ ਰਹੀ ਹੈ। ਮਤਲਬ ਸਾਫ਼ ਹੈ, ਇਸ ਨੂੰ ਆਪਾਂ ਜੇ ਸਰਲ ਅੱਖਰਾਂ ਦੇ ਵਿੱਚ ਸਮਝਣਾ ਹੋਵੇ ਕਿ ਦਰਅਸਲ ਸੱਤਾ ਤੋਂ ਲਾਂਭੇ ਹੁੰਦਿਆਂ ਇੱਕ ਚੀਜ਼ ਨੂੰ ਨੋਟ ਕਰਿਓ ਕਿ ਗੱਲਾਂ ਕੁਝ ਹੋਰ ਹੁੰਦੀਆਂ, ਸੱਤਾ ਦੇ ਵਿੱਚ ਰਹਿਣ ਉਪਰੰਤ ਉਹ ਚੀਜ਼ਾਂ ਬਦਲ ਜਾਇਆ ਕਰਦੀਆਂ। ਜਿਵੇਂ ਇਹਨਾਂ ਨੇ ਸੱਤਾ ਸੰਭਾਲੀ, ਤੁਹਾਨੂੰ ਪਤਾ ਹੀ ਹੈ, ਵਿਜੇਂਦਰ ਸਿੰਗਲਾ, ਅਮਿਤ ਕੋਟਫਤਿਹ ਜੀ, ਸਰਾਰੀ, ਫਿਰ ਕੁਝ ਹੋਰ ਬੀਬੀਆਂ ਦੇ ਵਿਵਾਦ ਵੀ ਲੈ ਲਓ ਤੁਸੀਂ। ਇੱਕ ਬੀਬੀ ਨੂੰ ਤਾਂ ਮੰਤਰੀ ਮੰਡਲ ਚੋਂ ਇਹਨਾਂ ਨੇ ਕੱਢ ਵੀ ਦਿੱਤਾ ਸੀਗਾ, ਗਗਨ ਅਨਮੋਲ ਮਾਨ। ਇਸੇ ਤਰ੍ਹਾਂ ਫਿਰ ਬੀਬੀ ਭਰਾਜ ਅਤੇ ਬੀਬੀ ਮਾਣੂਕੇ। ਇਹ ਮਤਲਬ ਕਿ ਕੁਝ ਜੇ ਤੁਸੀਂ ਦੇਖੋਗੇ, ਐਸੇ ਮੈਂ ਨਾਮ ਲਏ ਨੇ ਜਿਨ੍ਹਾਂ ਦੀ ਕਹਿ ਲਓ ਕਿ ਕਾਰਕਰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਵਿਵਾਦਾਂ 'ਚ ਘਿਰ ਗਈ। ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਗਾ ਕਿ ਕੋਈ ਦੋਸ਼ ਸਿੱਧੀ ਹੋ ਗਈ ਹੈ, ਪਰ ਤਰ੍ਹਾਂ ਤਰ੍ਹਾਂ ਦੇ ਵਿਵਾਦ ਤਰ੍ਹਾਂ ਤਰ੍ਹਾਂ ਦੇ ਮੌਕਿਆਂ ਤੇ ਆ ਕੇ ਇਹਨਾਂ ਨੂੰ ਘੇਰਦੇ ਰਹੇ, ਇਹਨਾਂ ਦੇ ਨਾਲ ਚਿਬੜਦੇ ਰਹੇ। ਹੋਰ ਵੀ ਹੋਣਗੇ, ਮੈਂ ਕੁਝ ਨਾਮ ਤੁਹਾਨੂੰ ਮਿਸਾਲਨ ਲੈ ਕੇ ਦਿੱਤੇ ਨੇ ਕਿ ਬਈ ਇੱਕ ਮਿਸਾਲ ਦੇ ਤੌਰ ਤੇ ਇਹ ਕੁਝ ਨਾਮ ਨੇ। ਹੁਣ ਜਿਹੜਾ ਵਿਧਾਇਕਾਂ ਦਾ ਰਿਪੋਰਟ ਕਾਰਡ ਤਿਆਰ ਹੋ ਰਿਹਾ ਜਾਂ ਜਿਹੜੇ ਇਹਨਾਂ ਨੇ ਨਵੇਂ ਲਾਏ ਨੇ ਸੰਗਠਨ ਇੰਚਾਰਜ ਜਾਂ ਹਲਕਾ ਇੰਚਾਰਜ, ਇਹਨਾਂ ਸਾਰਿਆਂ ਦਾ ਜਿਹੜਾ ਰਿਪੋਰਟ ਕਾਰਡ ਤਿਆਰ ਹੋਏਗਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਹੋਵੇਗਾ ਕੀ। ਵੈਸੇ ਮਾਨ ਨਾਲ ਵੀ ਹੋ ਜਾਂਦਾ, ਹਾਲੇ ਜੇ ਸਮਾਂ ਉਹਨਾਂ ਦੇ ਕਹਿ ਲਓ ਕਿ।